ਮਜ਼ਬੂਤੀ ਹੈ ਜਿਹੜੀ, ਇਹ ਭੱਠੇ ਵਾਲੀ ਇੱਟ ਨਾਲੋਂ ਤਕਰੀਬਨ ਤਕਰੀਬਨ ਡੂਢੀ ਇਹਦੀ ਮਜ਼ਬੂਤੀ ਹੈ।
ਜੀ
ਗਾਹਕ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਲੈਬ ਦੇ ਵਿੱਚ ਇਹਨੂੰ ਟੈਸਟ ਕਰਾ ਲੇ, ਤਾਂ ਇਹਦੇ ਉੱਤੇ ਜਿਹੜਾ ਆਪਣਾ ਸੀਮੈਂਟ ਤੇ ਬਰੇਤੀ ਆਪਾਂ ਮਸਾਲਾ ਕਹਿ ਦਿੰਨੇ ਆ, ਵੀਹ ਪਰਸੈਂਟ ਅੰਦਾਜ਼ਨ ਘੱਟ ਲੱਗਦਾ।
ਜੀ, ਠੀਕ ਹੈ ਜੀ,
ਇਹ ਜਿੱਥੇ ਭੱਠੇ ਵਾਲੀ ਹਜ਼ਾਰ ਇੱਟ ਲੱਗਦੀ ਹੈ, ਇਹ ਵੀਹ ਤੀਹ ਇੱਟਾਂ ਉੱਥੇ ਹਜ਼ਾਰ ਨਾਲੋਂ ਘੱਟ ਲੱਗਣਗੀਆਂ।
ਜੀ
ਬਠਿੰਡੇ ਏਮਜ਼ ਬਣਿਆ ਵਾ ਬਾਈ ਜੀ, ਤੁਸੀਂ ਜਾਣਦੇ ਹੋ ਏਮਜ਼।
ਬਿਲਕੁਲ ਜੀ, ਬਿਲਕੁਲ ਜੀ।
ਏਮਜ਼ ਦੇ ਉੱਤੇ ਕੱਲੀ ਕੱਲੀ ਇੱਟ ਇਹ ਲੱਗੀ ਵੀ ਹੈ। ਦੋ ਮਹੀਨੇ ਇੱਟ ਸੁੱਕਦੀ ਹੈ ਬਾਈ ਜੀ, ਫੇਰ ਇਹ ਵਿਕਣ ਦੇ ਕਾਬਲ ਹੈ।
ਦੋ ਮਹੀਨੇ ਜੀ।
ਜਿੰਨਾ ਚਿਰ ਸਾਡਾ ਆਪ ਦਾ ਮਨ ਨਹੀਂ ਸੰਤੁਸ਼ਟ ਹੁੰਦਾ ਵੀ ਇਹਦੀ ਸਟਰੈਂਥ ਹੁਣ ਪੂਰੀ ਹੈ, ਵਿਕਣ ਦੇ ਕਾਬਲ ਹੈ, ਚਾਹੇ ਸਾਨੂੰ ਗਾਹਕ ਕੁਛ ਹੀ ਕਹੀ ਚੱਲੇ, ਅਸੀਂ ਇੱਟ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਘੱਟ ਖਰਚੇ ਦੇ ਵਿੱਚ ਘਰ ਬਣਾਉਣ ਵਾਲੀ ਇੱਟ ਲੈ ਕੇ ਆਏ, ਜਿਹੜੀ ਨੂੰ ਨਾ ਸ਼ੋਰਾ ਪੈਂਦਾ ਨਾ ਸਲਾਬ ਪੈਂਦੀ ਆ, ਤੇ ਸਭ ਤੋਂ ਵੱਡੀ ਗੱਲ ਹੈ ਮਜ਼ਬੂਤੀ ਬਹੁਤ ਜ਼ਿਆਦਾ ਰਹਿੰਦੀ ਹੈਗੀ। ਇਹਦੀ ਸਾਰੀ ਜਾਣਕਾਰੀ ਲਵਾਂਗੇ, ਲਾਲ ਇੱਟ ਨਾਲੋਂ ਕੀ ਕਾਸਟ ਦਾ ਫਰਕ ਪੈਂਦਾ, ਕਿੰਨੀ ਕੁ ਮਜ਼ਬੂਤੀ ਰਹਿੰਦੀ ਆ ਤੇ ਕਿੰਨੇ ਆਪਾਂ ਇਹਨੂੰ ਮਤਲਬ ਜੇ ਕਹਿ ਦਈਏ ਵੀ ਕਿਹੜੇ ਕਿਹੜੇ ਥਾਵਾਂ ਤੇ ਇਹਨੂੰ ਵਰਤ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਫੈਕਟਰੀ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ
ਸਾਡੀ ਫੈਕਟਰੀ ਦਾ ਨਾਮ ਬਾਈ ਜੀ ਹੈਗਾ ਸ਼੍ਰੀ ਸ਼ਾਮ ਬ੍ਰਿਕ ਇੰਡਸਟਰੀ।
ਜੀ।
ਇਹ ਰਾਮਪੁਰਾ ਫੂਲੇ ਦੀ ਲੋਕੇਸ਼ਨ ਹੈ ਜੀ, ਬਠਿੰਡਾ ਬਰਨਾਲਾ ਰੋਡ ਦੇ ਉੱਤੇ ਸ਼੍ਰੀ ਸ਼ਾਮ ਬ੍ਰਿਕ ਇੰਡਸਟਰੀ।
ਠੀਕ ਹੈ ਜੀ।
ਮੇਰਾ ਨਾਮ ਬਾਈ ਜੀ ਆਸ਼ੂ ਹੈ ਜੀ।
ਜੀ ਬਾਈ, ਜੇ ਗੱਲ ਕਰੀਏ ਇਹ ਕਿਹੜੀ ਇੱਟ ਹੈ ਜਿਹੜੀ ਕਹਿੰਦੇ ਹੁੰਦੇ ਵੀ ਘਰ ਬਣਾਉਣ ਲਈ ਸਸਤੀ ਕਹਿੰਦੇ ਤੁਸੀਂ ਪੇਸ਼ ਕਰਤੀ?
ਹਾਂਜੀ ਹਾਂ ਬਾਈ ਜੀ, ਇਹ ਸਸਤੀ, ਇਹਨੂੰ ਵੈਸੇ fly ash brick ਕਹਿੰਦੇ ਆ ਜੀ।
ਠੀਕ ਹੈ ਜੀ,
ਇਹ fly ash brick ਰਿਫਾਈਨਰੀ ਤੋਂ ਬਾਈ ਜੀ ਆਉਂਦੀ ਹੈ, ਚੂਨੇ ਦੀ ਸਵਾਹ, ਇਹ ਉਹਦੀ ਬਣਦੀ ਹੈ, ਰਿਫਾਈਨਰੀ ਦੇ ਤੋਂ ਆਉਂਦੀ ਹੈ।
ਠੀਕ ਹੈ ਜੀ,
ਆਪਣੇ ਇੰਡੀਆ ਦੇ ਵਿੱਚ ਦੋ ਹੀ ਰਿਫਾਈਨਰੀਆਂ ਜਿੱਥੇ ਇਹ ਬੈਡ ਐਸ਼ ਤੇ ਫਲਾਈ ਐਸ਼ ਜਿਹੜੀ ਲਾਈਮ ਬੇਸਡ ਨਿਕਲਦੀ ਹੈ, ਉਹਦੀ ਇਹ ਬਣਦੀ ਹੈ ਬਾਈ ਜੀ।
ਠੀਕ ਹੈ ਜੀ,
ਇਹਦੀ ਮਜ਼ਬੂਤੀ ਹੈ ਜਿਹੜੀ, ਇਹ ਭੱਠੇ ਵਾਲੀ ਇੱਟ ਨਾਲੋਂ ਜੇ ਆਪਾਂ ਇਹਦੀ ਇਹਨੂੰ ਲੈਬ ਦੇ ਵਿੱਚ ਟੈਸਟ ਕਰਾਵਾਂਗੇ ਤਾਂ ਤਕਰੀਬਨ ਤਕਰੀਬਨ ਡੂਢੀ ਇਹਦੀ ਮਜ਼ਬੂਤੀ ਹੈ ਜੀ।
ਜੀ ਠੀਕ ਹੈ ਜੀ,
ਇਹਦੀ ਸਟਰੈਂਥ, ਜਿਹਨੂੰ ਆਪਾਂ ਲੋਡ ਬੇਅਰਿੰਗ ਸਟਰੈਂਥ ਕਹਿ ਦਿੰਦੇ ਆ, ਉਹ ਭੱਠੇ ਵਾਲੀ ਇੱਟ ਨਾਲੋਂ ਡੇਢੀ ਹੈ।
ਉਹਦੇ ਨਾਲ ਜੀ। ਠੀਕ ਹੈ ਜੀ, ਠੀਕ ਹੈ ਜੀ,
ਦੂਸਰੀ ਗੱਲ ਬਾਈ ਜੀ, ਇਹਦਾ ਇੱਕ ਹੋਰ ਵੱਡਾ ਬੜਾ ਵਧੀਆ ਫਾਇਦਾ ਹੈ।
ਜੀ
ਇਹਦਾ ਫਾਇਦਾ ਇਹ ਹੈ ਵੀ ਜਦੋਂ ਆਪਾਂ ਚਨਾਈ ਕਰਦੇ ਹਾਂ ਜਾਂ ਪਲਸਤਰ ਕਰਦੇ ਹਾਂ, ਤਾਂ ਇਹਦੇ ਉੱਤੇ ਜਿਹੜਾ ਆਪਣਾ ਸੀਮੈਂਟ ਤੇ ਬਰੇਤੀ ਆਪਾਂ ਮਸਾਲਾ ਕਹਿ ਦਿੰਦੇ ਆ, ਵੀਹ ਪਰਸੈਂਟ ਅੰਦਾਜ਼ਨ ਘੱਟ ਲੱਗਦਾ ਜੀ,
ਜੀ ਜੀ, ਠੀਕ ਹੈ ਜੀ। ਉਹ ਕਿਉਂ ਘੱਟ ਲੱਗਦਾ? ਇੱਕ ਸਫਾਈ ਨਾ ਬਣੀ ਹੁੰਦੀ।
ਕਿਉਂਕਿ ਇਹਦੀ ਸਫਾਈ ਬਹੁਤ ਹੈ ਜੀ।
ਠੀਕ ਹੈ ਜੀ, ਇਧਰੋਂ ਦੇਖ ਸਕਦੇ ਹੋ ਦੋਸਤੋ।
ਇਹਦੇ ਉੱਤੇ ਜਿਹੜਾ ਬਾਈ ਜੀ ਪਲਸਤਰ ਚੜ੍ਹਨਾ, ਬਹੁਤ ਹੀ ਥੋੜਾ ਚੜ੍ਹਨਾ ਜੀ, ਮਤਲਬ ਕਿ ਐਂ ਸਮਝ ਲਓ ਵੀ ਐਮ ਐਮ ਦੇ ਵਿੱਚ ਚੜ੍ਹਨਾ ਸੂਤਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਤੇ ਵੀਹ ਪਲਸਤਰ ਦੇ ਵਿੱਚ ਤਾਂ ਪੱਚੀ ਪਰਸੈਂਟ ਵਾਂਗੂ ਹੀ ਘੱਟ ਲੱਗਦਾ ਜੀ।
ਠੀਕ ਹੈ ਜੀ,
ਦੂਸਰੀ ਗੱਲ ਇਹ ਹੈ ਜੀ, ਇਹਦਾ ਜਿਹੜਾ ਸਾਈਜ਼ ਹੈ ਉਹ ਪ੍ਰੋਪਰ ਹੈ ਜੀ, ਨੌ ਸਾਢੇ ਚਾਰ ਤਿੰਨ ਇਹਦਾ ਸਾਈਜ਼ ਹੈ ਜੀ।
ਠੀਕ ਹੈ ਜੀ, ਜੀ।
ਤਿੰਨ ਕੁ ਕਿਲੋ ਇੱਟ ਦਾ ਵਜਨ ਹੈ ਇਹਦਾ, ਤਿੰਨ ਕਿਲੋ ਇੱਟ ਦਾ ਵਜਨ ਹੈ ਜੀ।
ਤਿੰਨ ਕੁ ਕਿਲੋ ਜੀ। ਠੀਕ ਹੈ ਜੀ,
ਤੇ ਇਹਦਾ ਪ੍ਰੋਪਰ ਸਾਈਜ਼ ਹੈ। ਜਿਹੜੀ ਭੱਠੇ ਵਾਲੀ ਹੈ ਥੋੜੀ ਜਿਹੀ ਅੰਡਰ ਸਾਈਜ਼ ਹੋ ਜਾਂਦੀ ਹੈ।
ਠੀਕ ਹੈ ਜੀ।
ਇਹ ਜਿੱਥੇ ਭੱਠੇ ਵਾਲੀ ਹਜ਼ਾਰ ਇੱਟ ਲੱਗਦੀ ਹੈ, ਇਹ ਵੀਹ ਤੀਹ ਇੱਟਾਂ ਉੱਥੇ ਹਜ਼ਾਰ ਨਾਲੋਂ ਘੱਟ ਲੱਗਣਗੀਆਂ।
ਜੀ, ਘੱਟ ਲੱਗਣਗੀਆਂ ਜੀ। ਤੇ ਇੱਕ ਸਭ ਤੋਂ ਵੱਡਾ ਬੈਨੀਫਿਟ ਬਈ ਇਹਦਾ ਇਹ ਵੀ ਹੈ ਨਾ, ਇਹ 'ਚ ਸ਼ੋਰੇ ਸਲਾਬ ਦੀ ਕੋਈ ਟੈਨਸ਼ਨ ਨਹੀਂ।
ਹਾਂ, ਸ਼ੋਰੇ ਸਲਾਬ ਦੀ ਕੋਈ ਟੈਨਸ਼ਨ ਨਹੀਂ ਜੀ।
ਠੀਕ ਹੈ ਬਾਈ ਜੀ।
ਹਾਂ, ਸਾਡੇ ਕੋਲ ਕਿਉਂਕਿ ਬਾਈ ਜੀ ਅਸੀਂ ਇੱਕ ਇੱਕ ਮਹੀਨਾ ਇਹਦੀ ਤਰਾਈ ਕਰਦੇ ਹਾਂ ਜੀ।
ਹਾਂ ਇਹ
ਤੁਸੀਂ ਉਹ ਸਾਹਮਣੇ ਚੱਠੇ ਦੇਖੋ, ਤਰਾਈ ਕੀਤੇ ਹੋਏ ਆ, ਮਤਲਬ ਹੀ ਨਹੀਂ ਕੋਈ ਸ਼ੋਰੇ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੇ ਹੁਣ ਗੱਲ ਕਰੀਏ ਰੇਟ ਦੀ, ਕੋਸਟ ਦਾ ਕਿੰਨਾ ਕੁ ਫਰਕ ਪੈਂਦਾ ਦੂਜੀ ਇੱਟ ਨਾਲੋਂ?
ਕਾਸਟ ਦਾ ਬਾਈ ਜੀ ਕਾਫੀ ਫਰਕ ਹੈ। ਕਾਸਟ ਇਹਦੀ ਅਸੀਂ ਸਾਡਾ ਰੇਟ ਬਿਆਲੀ ਸੌ ਰੁਪਏ ਹੈ ਜੀ ਫੈਕਟਰੀ ਦੇ ਵਿੱਚੋਂ।
ਠੀਕ, ਫੈਕਟਰੀ ਦੇ ਵਿੱਚੋਂ।
ਪਹੁੰਚ ਅਸੀਂ ਆਲ ਓਵਰ ਪੰਜਾਬ ਸਾਰੇ ਕਿਤੇ ਕਰਦੇ ਹਾਂ। ਜਿਹੜਾ ਪਹੁੰਚ ਦਾ ਖਰਚਾ ਟਰਾਂਸਪੋਰਟੇਸ਼ਨ ਉਹ ਵੱਖਰੀ ਹੈ।
ਠੀਕ ਹੈ ਜੀ,
ਬਿਆਲੀ ਸੌ ਰੁਪਏ ਸਾਡਾ ਫੈਕਟਰੀ ਦੇ ਤੋਂ ਰੇਟ ਹੈ ਜੀ।
ਠੀਕ ਹੈ ਜੀ। ਪਰ ਲੋਕਾਂ ਦੇ ਨਾ ਜਿਹੜਾ ਇੱਕ ਬਈ ਮਨਾਂ 'ਚ ਜਦੋਂ ਨਵਾਂ ਪ੍ਰੋਡਕਟ ਹੁੰਦਾ ਕੋਈ ਵੀ, ਵੈਸੇ ਤਾਂ ਇਹਨੂੰ ਕਾਫੀ ਟਾਈਮ ਹੋ ਗਿਆ fly ash brick ਜਿਹੜੀਆਂ ਚੱਲਦੀਆਂ ਨੇ, ਉਹ ਫਲਾਈ ਐਸ਼ ਆ ਗਈ ਆਪਣੀ, ਚੂਨਾ ਬੇਸ ਫਲਾਈ ਐਸ਼ ਆ ਗਈ, ਪਰ ਫਿਰ ਵੀ ਮਜ਼ਬੂਤੀ ਦਾ ਕਿਤੇ ਨਾ ਕਿਤੇ ਉਹ ਰਹਿੰਦਾ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਤੁਸੀਂ ਕਿੰਨੇ ਕੁ ਬਿਲਡਿੰਗ ਇਹਦੇ ਨਾਲ ਹੁਣ ਤੱਕ ਤਿਆਰ ਕਰਵਾਈਆਂ ਨੇ?
ਬਾਈ ਜੀ ਬਹੁਤ ਜ਼ਿਆਦਾ। ਤੁਸੀਂ ਚੰਡੀਗੜ੍ਹ, ਆਪਣਾ ਏਅਰਪੋਰਟ ਰੋਡ, ਮੋਹਾਲੀ, ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਪਟਿਆਲਾ, ਲੁਧਿਆਣਾ, ਜਿੱਥੇ ਮਰਜ਼ੀ ਚਲੇ ਜਾਓ, ਅੱਜ ਕੱਲ੍ਹ ਟ੍ਰੈਂਡ ਇਹਦਾ ਬਹੁਤ ਹੈ।
ਠੀਕ ਹੈ ਜੀ,
ਚੰਗੀਆਂ ਚੰਗੀਆਂ ਕੋਠੀਆਂ, ਮਾਲ, ਸਾਡੇ ਬਠਿੰਡੇ ਏਮਜ਼ ਬਣਿਆ ਵਾ ਬਾਈ ਜੀ, ਤੁਸੀਂ ਜਾਣਦੇ ਹੋ ਏਮਜ਼।
ਬਿਲਕੁਲ ਜੀ, ਬਿਲਕੁਲ ਜੀ।
ਏਮਜ਼ ਦੇ ਉੱਤੇ ਕੱਲੀ ਕੱਲੀ ਇੱਟ ਇਹ ਲੱਗੀ ਵੀ ਹੈ।
ਅੱਛਾ ਜੀ,
ਸੈਂਟਰ ਸਰਕਾਰ ਦਾ ਬਾਈ ਜੀ ਕੋਈ ਵੀ ਮੰਨ ਲਓ ਆਪਣਾ ਪ੍ਰੋਜੈਕਟ ਆਉਂਦਾ, ਆਪਣਾ ਛਾਉਣੀ ਕੈਂਟ ਹੈ, ਬਠਿੰਡਾ ਕੈਂਟ ਹੈ, ਫਿਰੋਜ਼ਪੁਰ ਕੈਂਟ ਹੈ, ਸੈਂਟਰ ਸਰਕਾਰ ਦੇ ਪ੍ਰੋਜੈਕਟਾਂ ਦੇ ਵਿੱਚ ਇਹੀ ਇੱਟ ਲੱਗਦੀ ਹੈ ਬਾਈ ਜੀ।
ਪ੍ਰੋਜੈਕਟ ਆਉਂਦਾ ਜੀ। ਜੀ ਹਾਂਜੀ।
ਜੇ ਬਾਈ ਦੀਵੇ ਕੋਈ fly ash brick ਦੇ ਵਿੱਚ ਦਿੱਕਤ ਹੋਵੇ, ਸੈਂਟਰ ਸਰਕਾਰ ਤਾਂ ਐਡਾ ਟੈਸਟ ਹੋ ਕੇ, ਏਡੇ ਏਡੇ ਇੰਜੀਨੀਅਰ ਹੈ, ਏਡੇ ਏਡੇ ਪੜ੍ਹੇ ਲਿਖੇ ਬੰਦੇ ਆ, ਕਿਉਂ ਲਾਉਣਗੇ ਬਾਈ ਜੀ
ਲਓ ਫਿਰ ਤਾਂ ਬਿਲਕੁਲ ਜੀ। ਹਾਂ, ਉਹ ਕਰੋੜਾਂ ਰੁਪਈਏ ਦੇ ਪ੍ਰੋਜੈਕਟ ਨੇ, ਉਹਦੇ ਵਿੱਚ ਫਿਰ ਕਿਉਂ ਲਾਉਣਗੇ ਜੀ।
ਕਰੋੜਾਂ ਰੁਪਏ ਦੇ?
ਬਿਲਕੁਲ।
ਤੁਸੀਂ ਸ਼੍ਰੀਨਗਰ ਅਵੰਤੀਪੁਰ ਏਮਜ਼ ਬਣੀ ਜਾਂਦਾ ਜੀ, ਉੱਥੇ ਵੀ fly ash brick ਲੱਗੀ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਆਪਣਾ ਇੱਥੇ ਨਾਗਪੁਰ ਹੈ ਜੀ, ਐਨਸੀਸੀ ਦੇ ਐਨਸੀਸੀ ਦੇ ਐਨਸੀਸੀ ਨਾ ਜੀ, ਸੈਂਟਰ ਸਰਕਾਰ ਦੇ ਸਾਰੇ ਜਿੰਨੇ ਵੱਡੇ ਏਮਜ਼ ਹੈ ਜਾਂ ਕੋਈ ਹਾਈ ਕੋਰਟ ਬਣਦੀ ਹੈ, ਸਾਰੇ ਉਹ ਬਣਾ ਕੇ ਐਨਸੀਸੀ ਲਾਉਂਦੀ ਹੈ ਜੀ, ਇਹੀ ਇੱਟ ਲਾਉਂਦੀ ਹੈ।
ਠੀਕ ਹੈ ਜੀ। ਬਾਈ ਆ ਜਾਓ ਫਿਰ ਆਪਾਂ ਬਣਦੀ ਵੀ ਦਿਖਾਈਏ ਜੀ ਥੋੜ੍ਹੀ ਜੀ।
ਹਾਂਜੀ ਹਾਂ ਹਾਂ ਬਾਈ ਜੀ,
ਤੇ ਬਾਈ ਜੇ ਗੱਲ ਕਰੀਏ, ਇੱਕ ਇਹ ਵੀ ਚੀਜ਼ ਹੁੰਦੀ ਹੈ ਨਾ, ਆਪਾਂ ਜਦੋਂ ਵੀਡੀਓ ਕਰ ਦਿੰਦੇ ਹਾਂ ਕਿਸੇ ਵੀ ਕੰਮ ਦੀ, ਆਪਣੇ ਕੋਲੇ ਆਰਡਰ ਆਉਂਦੇ ਨੇ, ਜਿਵੇਂ ਤੁਸੀਂ ਦੱਸਿਆ ਵੀ ਤਰਾਈ ਕਰਦਾ ਮਹੀਨਾ ਮਹੀਨਾ ਇੱਟ ਪਈ ਰਹਿੰਦੀ ਆ, ਪੂਰੀ ਸੁੱਕੀ ਇੱਟ ਹੁਣ ਪਈ ਆ ਆਪਣੇ ਕੋਲੇ ਕਿੰਨੀ ਕੁ ਮਾਤਰਾ ਦੇ ਵਿੱਚ ਪਈ?
ਹਾਂਜੀ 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 ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ। ਪਹਿਲੀ ਗੱਲ ਤਾਂ ਇਹ ਹੈ, ਮੰਨ ਲਓ ਇਹ ਇੱਟ ਨੂੰ ਕਿਉਰਿੰਗ ਕਰਨਾ ਪੈਂਦਾ ਜੀ। ਇਹ ਨਹੀਂ ਹੈਗਾ ਵੀ ਇੱਟ ਮਸ਼ੀਨ ਦੇ ਵਿੱਚੋਂ ਨਿਕਲ ਗਈ ਤੇ ਦੂਜੇ ਦਿਨ ਇਹਦਾ ਟਰੱਕ ਭਰ ਦਿਓ ਵਿਕ ਗਈ।
ਠੀਕ ਹੈ ਜੀ,
ਦੋ ਮਹੀਨੇ ਇੱਟ ਸੁੱਕਦੀ ਹੈ ਬਾਈ ਜੀ, ਫੇਰ ਇਹ ਵਿਕਣ ਦੇ ਕਾਬਲ ਹੈ।
ਦੋ ਮਹੀਨੇ ਜੀ।
ਜਿੰਨਾ ਚਿਰ ਸਾਡਾ ਆਪ ਦਾ ਮਨ ਨਹੀਂ ਸੰਤੁਸ਼ਟ ਹੁੰਦਾ ਵੀ ਇਹਦੀ ਸਟਰੈਂਥ ਹੁਣ ਪੂਰੀ ਹੈ, ਵਿਕਣ ਦੇ ਕਾਬਲ ਹੈ, ਚਾਹੇ ਸਾਨੂੰ ਗਾਹਕ ਕੁਛ ਹੀ ਕਹੀ ਚੱਲੇ, ਅਸੀਂ ਇੱਟ ਨਹੀਂ ਦਿੰਦੇ,
ਠੀਕ ਹੈ ਜੀ, ਤਸੱਲੀ ਕਰਾ ਕੇ ਦਿੰਦੇ ਹੋ ਵੀ ਯਾਰ ਯਾਰ ਚੀਜ਼ ਨੂੰ ਕੁਝ ਹੋਣਾ ਨਹੀਂ ਮੁੜ ਕੇ।
ਤਸੱਲੀ ਕਰਾ ਕੇ। ਠੀਕ ਹੈ ਜੀ। ਅਸੀਂ ਫੇਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਵੀ ਇਹ ਗੱਲ ਕਹਿੰਦੇ ਆ, ਗਾਹਕ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਲੈਬ ਦੇ ਵਿੱਚ ਇਹਨੂੰ ਟੈਸਟ ਕਰਾ ਲੇ, ਭੱਠੇ ਵਾਲੀ ਇੱਟ ਤੋਂ ਡੂਢੀ ਸਟਰੈਂਥ ਆਊ।
ਠੀਕ ਹੈ ਜੀ,
ਲੈਬਾਂ ਹਰੇਕ ਥਾਂ ਹੈ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਬਠਿੰਡਾ, ਹਰੇਕ ਥਾਂ ਤੇ ਲੈਬ ਹੈ ਜਿੱਥੇ ਬਿਲਡਿੰਗ ਮਟੀਰੀਅਲ ਟੈਸਟ ਹੁੰਦਾ, ਸੀਮੈਂਟ, ਬਜਰੀ, ਸੜਕਾਂ ਟੈਸਟ ਕਰਦੇ ਆ, ਜਿੱਥੇ ਮਰਜ਼ੀ ਟੈਸਟ ਕਰਾ ਲਓ।
ਠੀਕ ਹੈ ਜੀ, ਠੀਕ ਹੈ ਜੀ,
ਇਹਦੀ ਲੋਡ ਬੀਅਰਿੰਗ ਸਟਰੈਂਥ ਭੱਠੇ ਵਾਲੀ ਇੱਟ ਨਾਲ ਰੂਡੀ ਆਊ।
ਡੋਡੀ ਆਓ। ਤੇ ਸਭ ਤੋਂ ਵੱਡੀ ਗੱਲ ਆ ਦੋਸਤੋ, ਜਿਵੇਂ ਬਾਈ ਨੇ ਦੱਸਿਆ ਵੀ ਇਹ ਨਹੀਂ ਹੈਗਾ ਵੀ ਜੇ ਆਰਡਰ ਆ ਕੇ ਨਾਲ ਦੀ ਨਾਲ ਕੱਚਾ ਮਾਲ ਤੁਹਾਨੂੰ ਮਿਲ ਜੂਗਾ ਜੀ।
ਨਾ ਨਾ ਬਾਈ ਜੀ, ਮਤਲਬ ਹੀ ਨਹੀਂ ਹੈ।
ਬਾਈ ਹੁਣ ਇਧਰੋਂ ਦਿਖਾ ਦਈਏ ਆਪਣੇ, ਜੇ ਕਹਿ ਦਈਏ ਇਹਦੇ ਵਿੱਚ ਕੀ ਮਾਲ ਪੈਂਦਾ ਸਭ ਤੋਂ ਪਹਿਲਾਂ
ਦੇਖੋ, ਆਹ ਦੇਖੋ ਬਾਈ ਜੀ, ਇਹ ਹੁਣ ਜਿਵੇਂ ਵਾਈਟ ਰੰਗ ਦੀ ਹੈ, ਇਹ ਚੂਨੇ ਵਾਲੀ ਸਵਾਹ ਕਹਿ ਦਿੰਦੇ ਆ ਅਸੀਂ ਤਾਂ ਇਹਨੂੰ ਚੂਨੇ ਦੀ ਸਵਾਹ ਕਹਿੰਦੇ ਆ।
ਜੀ। ਹਾਂਜੀ,
ਇਹ ਰਿਫਾਈਨਰੀ ਦੇ ਵਿੱਚੋਂ ਆਉਂਦੀ ਹੈ, ਇਹਨੂੰ ਲਾਈਮ ਐਸ਼ ਕਹਿੰਦੇ ਆ ਅਸੀਂ, ਫਲਾਈ ਐਸ਼ ਵੀ ਕਹਿ ਸਕਦੇ ਆ, ਲਾਈਮ ਐਸ਼।
ਠੀਕ ਹੈ ਜੀ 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 ਜੀ,
ਲੋਕ ਕਹਿ ਦਿੰਦੇ ਆ ਇੱਕ ਕੋਲ ਬੇਸਡ ਹੁੰਦੀ ਆ, ਕੋਲੇ ਦੀ ਸਵਾਹ ਥਰਮਲ ਵਾਲੀ, ਵੀ ਪਤਾ ਨਹੀਂ ਕੋਲੇ ਵਾਲੀ ਥਰਮਲ ਵਾਲੀ ਸਵਾਹ ਦੀ ਬਣਦੀ ਹੈ।
ਠੀਕ ਹੈ ਜੀ,
ਥਰਮਲ ਵਾਲੀ ਸਵਾਹ ਦੀ ਬਾਈ ਜੀ ਆਪਾਂ ਭਿਉਂ ਕੇ ਕੋਈ ਚੀਜ਼ ਇੱਟ ਬਣਾਤੀ, ਜਦੋਂ ਸੁੱਕ ਗਈ ਫੇਰ ਭੁਰ ਜੂਗੀ।
ਠੀਕ ਹੈ ਜੀ,
ਇਹ ਇਹ ਭਿਉਂਤੀ ਵੀ ਪੱਥਰ ਬਣ ਜਾਂਦੀ ਹੈ ਜੀ।
ਠੀਕ ਹੈ ਜੀ। ਇਹਦਾ ਚੂਨੇ ਬਾਰੇ ਤਾਂ ਇਹ ਗੱਲ ਸੁਣੀ ਆ ਵੀ ਜਿਉਂ-ਜਿਉਂ ਇਹ ਉਮਰ ਲੰਘੀ ਨੇ ਮਜ਼ਬੂਤੀ ਫੜੀ ਜਾਣੀ
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ।
ਚੂਨੇ ਦੇ ਹਲੇ ਤੱਕ ਦੇ ਪੁਰਾਣੇ ਪੁਲ, ਬਿਲਡਿੰਗਾਂ, ਕਿਲੇ ਹਲੇ ਤੱਕ ਖੜੇ ਆ ਜੀ।
ਠੀਕ ਹੈ ਜੀ ਜੀ।
ਇਹ ਲਾਈਮ ਐਸ਼ ਆ ਗਈ ਜੀ, ਇਹ ਬੈੱਡ ਐਸ਼ ਆ ਗਈ ਜੀ।
ਬੈੱਡ ਐਸ਼ ਕੀ ਆ ਜਾਂਦੀ ਬਾਈ, ਇਹ ਕੀ ਪ੍ਰੋਡਕਟ?
ਇਹ ਵੀ ਰਿਫਾਈਨਰੀ ਦਾ ਪ੍ਰੋਡਕਟ ਹੈ ਜੀ। ਇਹਦੇ ਵਿੱਚ ਤਕਰੀਬਨ ਜਿਵੇਂ ਚੂਨਾ, ਜਿਪਸਮ, ਬਹੁਤ ਚੀਜ਼ਾਂ ਜਿਹਦੇ ਕਰਕੇ ਇੱਟ ਬਣਦੀ ਹੈ। ਬੈੱਡ ਐਸ਼ ਤੋਂ ਬਗੈਰ ਵੀ ਇੱਟ ਨਹੀਂ ਬਣ ਸਕਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਉਹਨੂੰ ਮਜ਼ਬੂਤੀ ਦੇ ਨਾਲ ਨਾਲ ਮਤਲਬ ਉਹਨੂੰ ਬਣਾਉਣ ਦੇ ਵਿੱਚ।
ਬਿਲਕੁਲ ਬਿਲਕੁਲ ਬਾਈ ਜੀ, ਹੋ ਸਕਦਾ ਅਸੀਂ ਕੁਆਲਿਟੀ ਬੇਸਡ ਕੰਮ ਕਰਦੇ ਹਾਂ।
ਠੀਕ ਹੈ ਜੀ,
ਅਸੀਂ ਤਾਂ ਕਹਿੰਦੇ ਵੀ ਇੱਟ ਦੀ ਮਜ਼ਬੂਤੀ ਹੋਵੇ, ਅਸੀਂ ਇਹ ਨਹੀਂ ਦੇਖਣਾ ਵੀ ਲਾਈਮ ਬੈੱਡ ਐਸ਼ ਮਹਿੰਗੀ ਹੈ ਜੀ ਇਹਨੂੰ ਨਾ ਪਾਈਏ।
ਬਿਲਕੁਲ ਜੀ।
ਬਹੁਤ ਫੈਕਟਰੀਆਂ ਇਹੋ ਜਿਹੀਆਂ ਜਿੱਥੇ ਮੰਨ ਲਓ ਇੱਟ ਦੀ ਰੇਟ ਸਸਤਾ ਕਰਨ ਦੇ ਮਾਰੇ ਬੈੱਡ ਐਸ਼ ਨਹੀਂ ਪਾਉਂਦੇ ਜਾਂ ਲਾਈਮ ਐਸ਼ ਘੱਟ ਪਾ ਦਿੰਦੇ ਆ।
ਮੈਂ ਸੁਣਿਆ ਜੀ ਸੈਂਤੀ ਸੈਂਤੀ ਸੌ ਨੂੰ ਸੈਂਤੀ ਸੌ ਨੂੰ ਵੀ ਇੱਟ ਦੇਈ ਜਾਂਦੇ ਲੋਕ, ਪਰ ਉਹਦੇ ਵਿੱਚ ਫਿਰ ਇਹ ਕੁਆਲਿਟੀ ਨਹੀਂ ਮਿਲਣੀ ਆਪਾਂ ਨੂੰ।
ਹਾਂ, ਸੈਂਤੀ ਸੌ ਨੂੰ ਦੇਈ ਜਾਂਦੇ ਆ, ਕੁਆਲਿਟੀ ਨਹੀਂ ਮਿਲਦੀ।
ਠੀਕ ਹੈ ਜੀ,
ਤੁਸੀਂ ਇੱਟ ਜਦੋਂ ਭੰਨੋਗੇ ਨਾ ਜੀ, ਉਹਦੇ ਵਿੱਚੋਂ ਪਤਾ ਲੱਗ ਜਾਊਗਾ ਵੀ ਇਹਨਾਂ ਨੇ ਕੀ ਮਾਲ ਪਾਇਆ।
ਖਾਲੀ ਖਾਲੀ ਲੱਗੂਗੀ।
ਹਾਂ ਜੀ ਹਾਂ,
ਠੀਕ ਹੈ ਜੀ। ਇਸ ਤੋਂ ਬਾਅਦ ਬਈ ਇਹ ਸਾਰਾ ਜਦੋਂ ਮਿਕਸ ਹੋ ਕੇ ਮਸ਼ੀਨਾਂ ਰਾਹੀਂ ਮਤਲਬ ਪ੍ਰੈਸ ਹੋ ਕੇ ਬਣਦੀ ਹੈ ਪੂਰੀ ਫਿਰ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਦੇਖੋ ਵੀ ਇੱਟ ਬਣਦੀ ਕਿਵੇਂ ਆ, ਕਿਉਂਕਿ ਇਹ ਦਿਖਾਉਣ ਦਾ ਸਭ ਤੋਂ ਵੱਡਾ ਕਾਰਨ ਕੀ ਹੁੰਦਾ ਵੀ ਜੇ ਤੁਸੀਂ ਬਾਹਰ ਬੈਠੇ ਹੋ ਜਾਂ ਕਿਤੇ ਦੂਰ ਦਰਾਡੇ ਤੋਂ, ਤਾਂ ਆਰਡਰ ਕਰਨ ਲੱਗੇ ਤੁਹਾਨੂੰ ਇਹ ਨਾ ਹੋਵੇ ਵੀ ਯਾਰ ਚੀਜ਼ ਕੀ ਮਿਲੂਗੀ ਮੈਨੂੰ। ਇਹ ਬਈ ਸਾਰਾ ਮਿਕਸਰ ਆ ਜਾਂਦਾ ਗਾ।
ਇਹ ਇਹਦੇ ਵਿੱਚ ਜੀ ਅਸੀਂ ਮਿਕਸ ਮਿਕਸਚਰ ਆਉਂਦਾ ਜੀ, ਇਹ ਮਿਕਸਚਰ ਸਾਰਾ ਮਿਕਸ ਹੋ ਕੇ ਪਟੇ ਦੇ ਨਾਲ ਉਧਰ ਮਸ਼ੀਨ ਦੇ ਵਿੱਚ ਜਾ ਰਿਹਾ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਜੋ ਜੋ ਮਟੀਰੀਅਲ ਪੈਣਾ ਉਹਨੂੰ ਪੂਰਾ ਬਰੀਕੀ ਨਾਲ, ਵੀ ਕੋਈ ਰੋੜੀ ਨਾ ਰਹੇ, ਸਾਰੇ ਨੂੰ ਪਾਊਡਰ ਬਣਾ ਕੇ ਇਸ ਪਟੇ ਤੇ ਭੇਜਿਆ ਜਾਂਦਾ। ਫਿਰ ਇਸ ਪਟੇ ਤੋਂ ਜੇ ਗੱਲ ਕਰੀਏ, ਜੋ ਇਹਨੂੰ ਇੰਸਟਰਕਸ਼ਨ ਦਿੱਤੀਆਂ ਮਸ਼ੀਨ ਨੂੰ, ਉਹਦੇ ਹਿਸਾਬ ਨਾਲ ਇੱਟ ਬਣਦੀ ਹੈ, ਹਨਾ ਜੀ?
ਪ੍ਰੈਸ਼ਰ ਦਾ ਬੜਾ ਵੱਡਾ ਇਹਦੇ ਤੇ ਕੰਮ ਹੈ ਜੀ, ਇਹ ਤੇ ਪ੍ਰੈਸ਼ਰ ਦੇ ਨਾਲ ਹੀ ਬਣਨੀ ਹੈ ਜੀ।
ਜੀ,
ਜਿੰਨਾ ਵੱਧ ਪ੍ਰੈਸ਼ਰ ਲੱਗੂ ਉਨੀ ਇੱਟ ਵਧੀਆ ਬਣੂ ਜੀ।
ਠੀਕ ਹੈ ਜੀ। ਉਹ ਪ੍ਰੈਸ਼ਰ ਦੇਖ ਸਕਦੇ ਹੋ ਦੋਸਤੋ ਤੁਸੀਂ, ਮੇਨ ਪ੍ਰੈਸ਼ਰ। ਲਓ ਜੀ, ਤੁਸੀਂ ਦੇਖੋ ਵੀ ਕਿੰਨੇ ਮਤਲਬ ਟਨਾਂ ਦੇ ਹਿਸਾਬ ਨਾਲ ਇਹਤੇ ਵੇਟ ਪੈਂਦਾ, ਹਨਾ ਜੀ?
ਆ ਲਓ ਜੀ, ਸ਼੍ਰੀ ਸ਼ਿਆਮ ਬ੍ਰਿਕ ਬਣ ਕੇ ਹੋ ਗਈ ਤਿਆਰ ਇੱਥੋਂ ਆਟੋਮੈਟਿਕ ਹੀ ਜੀ।
ਐਸ ਐਸ ਸਾਡਾ ਮਾਰਕ ਹੈ ਜੀ। ਗੁਰੀ ਬਾਈ ਜੀ, ਇੱਕ ਇਹਦੇ ਚ ਹੋਰ ਤੁਹਾਨੂੰ ਮੈਂ ਗੱਲ ਨਵੀਂ ਜਾਣਕਾਰੀ ਦਿੰਦਾ।
ਜੀ ਬਾਈ ਜੀ।
ਜਿਵੇਂ ਭੱਠੇ ਵਾਲੀ ਇੱਟ ਹੈ, ਭੱਠੇ ਵਾਲੀ ਇੱਟ ਦੇ ਵਿੱਚ ਸਵਾ ਨੰਬਰ, ਡੇਢ ਨੰਬਰ, ਪਿੱਲੀ, ਦੋ ਆਪਾਂ ਕਹਿ ਦਿੰਨੇ ਆ।
ਹਾਂਜੀ, ਆਪਾਂ ਕਹੀ ਦਿੰਦੇ ਆ ਵੀ ਯਾਰ ਥੱਲੇ ਥੱਲੇ ਇੰਨੀ ਲਾ ਲਓ, ਇੱਥੇ ਆਹ ਲਾ ਲਓ।
ਹਾਂ ਹਾਂ ਹਾਂ, ਇਹਦੇ ਵਿੱਚ ਸਾਡੇ ਇੱਕ ਨੰਬਰ ਹੀ ਹੈ, ਇਹਦੇ ਚ ਕੋਈ ਸਵਾ ਨੰਬਰ ਨਹੀਂ, ਕੋਈ ਡੇਢ ਨੰਬਰ ਨਹੀਂ, ਕੋਈ ਕੁਝ ਨਹੀਂ।
ਕਿਆ ਬਾਤ ਹੈ ਜੀ,
ਜਿਹੜੀ ਇੱਟ ਬਣ ਗਈ ਇੱਕ ਨੰਬਰ ਹੀ ਹੈ।
ਇੱਕ ਨੰਬਰ ਹੀ ਆ। ਇਹ ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਜ਼ਿਆਦਾਤਰ ਆਪਾਂ ਭੱਠੇ ਤੋਂ ਕਿਤੋਂ ਵੀ ਇੱਟ ਲੈਂਦੇ ਆ, ਆਪਣੇ ਮਨ ਦੇ ਵਿੱਚ ਇਹ ਵਹਿਮ ਰਹਿੰਦਾ ਵੀ ਯਾਰ ਵਿੱਚ ਮਿਕਸ ਨਾ ਕਰਤੀ ਹੋਵੇ ਮਾੜੀ ਇੱਟ।
ਠੀਕ ਹੈ ਨਾ ਜੀ? ਮਤਲਬ ਕਿ ਫੈਕਟਰੀ ਅਸੀਂ ਇਸ ਗੱਲ ਦੇ ਵਿੱਚ ਮਤਲਬ ਇਹ ਨਹੀਂ ਕਰ ਸਕਦੇ ਵੀ ਆਪਾਂ ਯਾਰ ਪੜਤਾ ਪਾ ਲਓ, ਵੀ ਇਹਦੇ ਚ ਹਜ਼ਾਰ ਮਗਰ ਦੋ ਸੌ ਇੱਟ ਡੇਢ ਨੰਬਰ ਪਾ ਲਓ, ਸਵਾ ਨੰਬਰ ਪਾ ਲਓ, ਵੀ ਪੜਤਾ ਪੈ ਜੂ ਰੇਟ ਦਾ।
ਬਿਲਕੁਲ ਜੀ।
ਉਹ ਕੰਮ ਨਹੀਂ, ਸਾਰੀ ਇੱਕ ਨੰਬਰ ਹੀ ਹੈ।
ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਸਾਰਾ ਆਟੋਮੈਟਿਕ ਇੱਟ ਜਿਹੜੀ ਇਹ ਬਣਦੀ ਹੈ, ਤਿਆਰ ਹੁੰਦੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਤੇ ਬਾਈ ਹੁਣ ਗੱਲ ਕਰੀਏ, ਜੇ ਕੋਈ ਦਰਸ਼ਕ ਵੀਰ ਲੈਣਾ ਚਾਹੁੰਦੇ ਨੇ, ਕੀ ਕਿੰਨੇ ਦਿਨਾਂ ਦੀ ਹੁਣ ਆਪਣੇ ਕੋਲੇ ਡਿਲੀਵਰੀ ਦਾ ਟਾਈਮ ਲੱਗਦਾ?
ਦੇਖੋ ਬਾਈ ਜੀ, ਮੰਨ ਲਓ ਜਦੋਂ ਆਰਡਰ ਆਉਂਦਾ ਹੈ,
ਜੀ
ਮੰਨ ਲਓ ਅੱਜ ਸਾਡੇ ਕੋਲ ਆਰਡਰ ਆ ਗਿਆ, ਤਾਂ ਕੱਲ ਜਾਂ ਪਰਸੋਂ ਨੂੰ ਅਸੀਂ ਗੱਡੀ ਲੋਡ ਕਰਾ ਦਿਆਂਗੇ।
ਜੀ
ਜਿੱਦੇ ਗੱਡੀ ਲੋਡ ਹੋ ਗਈ, ਅਗਲੇ ਦਿਨ ਅਗਲੇ ਕੋਲ ਪਹੁੰਚ ਜੂ ਜੀ।
ਠੀਕ ਆ ਬਾਈ ਜੀ। ਬਾਈ ਜੀ ਬਹੁਤ ਵਧੀਆ ਲੱਗਿਆ ਵੇਟ ਕਰਕੇ, ਤੇ ਅਖੀਰ ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਬਾਈ ਜੀ ਮੈਂ ਤਾਂ ਇਹੀ ਕਹਿਣਾ ਚਾਹਣਾ, ਬਿਲਕੁਲ ਮਨ ਦੀ ਤਸੱਲੀ ਕਰਕੇ ਇੱਟ ਤੁਸੀਂ ਟੈਸਟ ਕਰਾਓ ਜਿੱਥੋਂ ਮਰਜ਼ੀ। ਜਦੋਂ ਤੁਹਾਡੇ ਮਨ ਦੀ ਤਸੱਲੀ ਹੋ ਗਈ ਵੀ ਇਹਦੀ ਸਟਰੈਂਥ ਜਾਂ ਮਜ਼ਬੂਤੀ ਇਹਦੀ ਭੱਠੇ ਵਾਲੀ ਇੱਟ ਨਾਲੋਂ ਡੂਢੀ ਹੈ, ਉਦੋਂ ਤੁਸੀਂ ਇੱਟ ਲਓ।
ਜੀ?
ਘੱਟ ਖਰਚੇ ਦੇ ਵਿੱਚ ਵਧੀਆ ਮਜ਼ਬੂਤੀ ਸਾਡੀ ਜ਼ਿੰਮੇਵਾਰੀ ਹੈ।
ਠੀਕ ਆ ਬਾਈ ਜੀ। ਲਓ ਵੀ ਦੋਸਤੋ, ਜੇਕਰ ਤੁਸੀਂ ਜੇ ਕਹਿੰਦੇ ਨਵੇਂ ਤਰੀਕੇ ਨਾਲ ਘਰ ਬਣਾ ਰਹੇ ਹੋ ਨਾ, ਘੱਟ ਖਰਚੇ ਦੇ ਵਿੱਚ ਵਧੀਆ ਮਜ਼ਬੂਤੀ, ਸ਼ੋਰੇ ਸਲਾਬ ਤੋਂ ਛੁਟਕਾਰਾ ਚਾਹੁੰਦੇ ਹੋ, ਤਾਂ ਇੱਕ ਵਾਰ ਸ਼੍ਰੀ ਸ਼ਾਮ ਫੈਕਟਰੀ ਰਾਮਪੁਰਾ ਫੂਲ ਵੇਟ ਜ਼ਰੂਰ ਕਰਿਓ। ਨਹੀਂ ਸਕਰੀਨ ਤੇ ਆਪਾਂ ਨੰਬਰ ਵੀ ਦਿੱਤਾ, ਉੱਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਦੋਸਤੋ।
ਧੰਨਵਾਦ।